ਤੁਸੀਂ ਬਾਕੀ ਦੁਨੀਆ ਨਾਲ ਜਾਂ ਆਪਣੇ ਆਪ ਨਾਲ ਮਾੜਾ ਹੁੰਦਾ ਤੇ ਬੜਾ ਦੇਖਿਆ ਹੋਊ, ਪਰ ਇਹਦੇ ਨਾਲ ਕਿੰਨਾ ਮਾੜਾ ਹੁੰਦਾ, ਇਹ ਤੁਸੀਂ ਆਪ ਹੀ ਦੇਖੋ।
ਕੀ ਗੱਲ ਹੋਈ ਆ?
ਮੋਬਾਈਲ।
ਕੀ ਗੱਲ, ਚੋਰਾਂ ਨੇ ਮੋਬਾਈਲ ਖੋਹ ਲਿਆ ਵਾ?
ਹੋਇਆ ਏਦਾਂ ਕਿ
ਬੱਲੇ ਤੇਰੇ, ਉਹਨਾਂ ਕੋਲ ਮੋਬਾਈਲ ਖੋਹ ਲਿਆਂਦਾ ਈ।
ਵੀਰ, ਆਪਣਾ ਫੋਨ ਦਿਓ, ਮੈਂ ਘਰੇ ਫੋਨ ਕਰਨਾ ਮਾੜਾ ਜਿਹਾ।
ਤੇ ਤੇਰਾ ਮੋਬਾਈਲ ਕਿੱਥੇ ਆ?
ਉਹ ਤੇ ਚੋਰਾਂ ਨੇ ਪਹਿਲਾਂ ਹੀ ਖੋਹ ਲਿਆ ਸੀ।
ਜੋ ਵੀ ਤੇਰੇ ਕੋਲ ਹੈਗਾ ਨਾ, ਸਾਰਾ ਕੁਝ ਕੱਢ ਕੇ ਫੜਾ ਦੇ।
ਮੇਰੇ ਕੋਲ ਭਾਈ ਇਹ ਫੋਨ ਹੀ ਆ, ਹੋਰ ਕੁਝ ਨਹੀਂ ਆ।
ਲਿਆ, ਇਹੋ ਫੜਾ।
ਉਹ ਟੁੱਟਾ ਤੇ ਰਪਟਾਂ ਪਈਆਂ ਵਾ।
ਰਬੜਾਂ ਹੀ ਬੜੀਆਂ ਪਾਈਆਂ, ਇਹਦਾ ਕੋਈ ਵੱਟਿਆ ਜਾਊ ਆਪਾਂ ਕੋ?
ਵੱਟ ਲਾਂਗੇ।
ਲਓ ਆਪਣਾ ਫੋਨ ਦਿਓ, ਮੈਂ ਮੁੰਡੇ ਨੂੰ ਫੋਨ ਕਰਨਾ ਵਾ।
ਲੈ ਫੜ, ਕੁਛ ਨਹੀਂ ਹਾਲ ਤੇਰਾ।
ਹੈਲੋ, ਮੈਨੂੰ ਆ ਗੁੰਡਿਆਂ ਦੇ ਡੇਰੇ ਲਾਗੋਂ, ਪੁਰਾਣੇ ਕਿਲੇ ਲਾਗੋਂ ਆਣ ਕੇ ਤੇ ਲੈ ਜਾਈਂ ਯਾਰ।
ਬਹਿ ਓ ਬਿੱਜੂਆ ਜਿਹਾ, ਤੂੰ ਕੀ ਸਿਆਪਾ ਪਾਇਆ ਈ ਓ?
ਅੱਗੇ ਨੁਕਸਾਨ ਹੋ ਗਿਆ ਬੜਾ ਤਗੜਾ।
ਨੁਕਸਾਨ ਹੋ ਗਿਆ ਤੇਰਾ ਕਿ ਕੱਛਾ ਪਾੜ ਗਿਆ?
ਉਹ ਕੱਛਾ ਨਹੀਂ ਪਾੜ ਗਿਆ ਭਰਾ, ਮੇਰੇ ਨਾਲ ਬੜੀ ਤਗੜੀ ਘਟਨਾ ਹੋ ਗਈ ਓ। ਇੱਥੇ ਭਰਾ ਮੈਨੂੰ ਬੰਦੇ ਫੜ ਕੇ ਲੈ ਗਏ ਸੀ।
ਅੱਛਾ।
ਉਹਨਾਂ ਮੇਰਾ ਖੋਹ ਲਿਆ ਫੋਨ।
ਹਾਂ।
ਤੇ ਮੈਂ ਉਹਨਾਂ ਦਾ ਹੀ ਫੋਨ ਖੋਹ ਲਿਆ।
ਬਹਿ ਫਿਰ ਛੇਤੀ, ਅੱਗੇ ਜੁੰਡੇ ਨਾ ਪਟਾ ਦੀਂ।
ਕੀ ਹੋਇਆ, ਖਲਾਤਾ ਈ ਓ।
ਓਏ ਆ ਟਾਇਰ ਪਾੜ ਗਿਆ ਈ ਓ।
ਆਪਣੀ ਕਿਸਮਤ ਹੀ ਮਾੜੀ ਆ।
ਓਏ ਆਪਣੀ ਨਹੀਂ, ਇਹ ਕਿਸਮਤ ਤੇਰੀ ਮਾੜੀ ਆ।
ਓਏ ਤੇਰੇ ਸਾਈਕਲ ਦਾ ਟਾਇਰ ਪਾਟਾ ਵਾ ਤੇ ਮੇਰੀ ਕਿਸਮਤ ਕਿੱਦਾਂ ਮਾੜੀ ਹੋ ਗਈ?
ਮੈਂ ਤੇ ਇਧਰੋਂ ਚੰਗਾ ਭਲਾ ਚਲਾ ਕੇ ਖੜਿਆ ਵਾ, ਇਹ ਤੇਰੇ ਬੈਠਣ ਨਾਲ ਹੀ ਪਾਟਾ ਵਾ।
ਯਾਰ ਕੀ ਕਰੀਏ ਹੁਣ ਜੇ ਮੇਰੀ ਕਿਸਮਤ ਮਾੜੀ ਆ ਤੇ।
ਕਰਨਾ ਕੀ ਆ, ਉਹ ਮੋਟਰ ਚੱਲਣ ਡਈ ਆ, ਪਾਣੀ ਪੀਏ ਤੇ ਤੁਰਦੇ ਬਣੀਏ।
ਚੱਲ।
ਉਹ ਤੂੰ ਕਿੱਧਰ ਤੁਰਿਆ ਨਾ, ਸਾਈਕਲ ਦਾ ਧਿਆਨ ਰੱਖ, ਮੈਂ ਪਹਿਲਾਂ ਪਾਣੀ ਪੀ ਆਵਾਂ।
ਚੱਲ ਠੀਕ ਆ।
ਜਾ ਹੁਣ ਪਾਣੀ ਪੀ ਆ।
ਤੇ ਮੋਟਰ ਵੀ ਬੰਦ ਹੋ ਗਈ ਯਾਰ।
ਤੇਰੀ ਇੰਨੀ ਕਿਸਮਤ ਮਾੜੀ, ਸੱਚੀ ਮੁੱਚੀ ਮੋਟਰ ਵੀ ਬੰਦ ਹੋ ਗਈ ਓ।
ਕੀ ਰੱਬ ਨੇ ਬਣਾਇਆ, ਮੇਰੀ ਇੰਨੀ ਮਾੜੀ ਕਿਸਮਤ ਲਿਖਦਿਆਂ ਰੱਬਾ ਤੇਰੇ ਹੱਥ ਨਹੀਂ ਕੰਬੇ।
ਆ ਜਾ ਆ ਜਾ ਤੁਰਿਆ, ਤੇਰਾ ਤੇ ਭੱਠਾ ਹੀ ਬੈਠਾ ਵਾ।
ਕੰਮ ਤੇ ਕੋਈ ਮਿਲਿਆ ਨਹੀਂ। ਚਲ ਆ ਫੋਨ 'ਚ ਤੇ ਵੇਖੀਏ ਫੋਨ 'ਚ ਕੀ ਆ। ਹੈਲੋ।
ਹੈਲੋ ਸ਼ਿੱਕੂ ਬਦਮਾਸ਼ ਜੀ, ਕਿੱਥੇ ਜੇ? ਬੜਾ ਜ਼ਰੂਰੀ ਕੰਮ ਸੀ ਤੁਹਾਡੇ ਨਾਲ, ਮਿਲਣਾ ਸੀ ਤੁਹਾਨੂੰ ਇੱਕ ਵਾਰੀ।
ਮੈਂ ਇੱਥੇ ਆ ਖੰਡਰ 'ਚ, ਪੁਰਾਣੇ ਖੰਡਰਾਂ 'ਚ ਆਇਓ।
ਓਏ ਸ਼ਿੱਕੂ ਬਦਮਾਸ਼ ਦਾ ਨੰਬਰ ਆ, ਤੂੰ ਕੌਣ ਆ? ਤੇਰੇ ਕੋਲ ਇਹ ਨੰਬਰ ਕਿੱਦਾਂ ਆ ਗਿਆ? ਬਸ ਇਹਨਾਂ ਦੇ ਬਾਜਾ।
ਇੱਧਰ ਹੀ ਕਿਤੇ ਬੈਠਾ ਹੋਣਾ ਲੱਗਦਾ, ਉਹ ਬੈਠਾ ਵਾ।
ਓਹੋ ਹੀ ਆ, ਓਹੋ ਹੀ ਆ।
ਇਹ ਗੁੱਗਾ ਆਪਣੇ ਯਾਰਾਂ ਕੋਲ ਫੋਨ ਖੋ ਕੇ ਆ ਗਿਆ ਵਾ।
ਜਾਂ ਤੇ ਫੋਨ ਦੇ ਦੂ ਜਾਂ ਜਾਨ ਗਵਾ ਦੂ।
ਆਹ ਕਿੱਦਾਂ ਫੋਨ ਖੋ ਕੇ ਲਿਆਇਆ ਸਾਡੇ ਦੋਸਤ ਦਾ?
ਤੇਰੀ ਜੁਰਤ ਕਿਵੇਂ ਪੈ ਗਈ ਉਹ ਫੋਨ ਖੋਹਣ ਦੀ?
ਸਿੱਕੂ ਬਦਮਾਸ਼ ਨੂੰ ਨਹੀਂ ਜਾਂਦਾ।
ਕਿਹੜਾ ਸਿੱਕੂ ਬਦਮਾਸ਼?
ਉਹੀ ਜਿਹੜਾ ਰੋਟੀਆਂ ਸਮੇਤ ਛਿੱਕੂ ਚੁੱਕ ਕੇ ਲੈ ਜਾਂਦਾ ਵਾ।
ਉਹ ਮੇਰੀ ਸੁਣ ਗੱਲ, ਜਿਹੜਾ ਰੋਟੀਆਂ ਲੋਕਾਂ ਦੀਆਂ ਚੁੱਕ ਕੇ ਖਾਂਦਾ ਵਾ ਤੇ ਉਹਦੇ ਕੋਲ ਫੋਨ ਕਿੱਦਾਂ ਆ ਗਿਆ? ਇਹ ਤੇ ਚੱਲ ਮੰਨਿਆ ਕਿ ਸਿੱਕੂ ਬਦਮਾਸ਼ ਦੇ ਬੰਦੇ ਆ, ਤੇ ਤੂੰ ਮੇਰੇ ਨਾਲ ਯਾਰ ਹੋ ਕੇ ਏਦਾਂ ਕਰਨ ਡਿਆ ਵਾ।
ਸਿੱਧੀ ਤਰ੍ਹਾਂ ਫੋਨ ਦੇ ਦੇ, ਨਹੀਂ ਤੇ।
ਰੱਬਾ ਉਦਾਂ ਤੇ ਮੇਰੇ ਨਾਲ ਮਾੜੀ ਹੁੰਦੀ ਹੁੰਦੀ ਆ, ਹੁਣ ਸੁਪਨੇ 'ਚ ਵੀ ਹੋਣ ਡਿਆ ਵੀ। ਪਹਿਲਾਂ ਫੋਨ ਦਾ ਸਿਆਪਾ ਨਿਬੇੜਾਂ, ਸਿਮ ਜੀ ਤੇ ਕੱਢ ਕੇ ਸੁੱਟਾਂ। ਜਾਂ ਮੈਂ ਤੇ ਐਵੇਂ ਡਰੀ ਜਾਣ ਡਿਆ, ਸਿਮ ਦੇ ਵਿੱਚ ਹੈ ਹੀ ਨਹੀਂ ਆ। ਚੱਲੀਏ ਯਾਰ ਬਾਹਰ ਦੀ ਹਵਾ ਹੁਵਾ ਲੈ ਕੇ ਆਈਏ, ਮਨ ਉੜਦਾ ਹੋਰ ਹੋਊਗਾ। ਟੈਨਸ਼ਨ ਹੀ ਆ। ਕਿੰਨੇ ਦਿਨ ਹੋ ਗਏ ਕੰਮ ਕੁੰਮ ਨਹੀਂ ਮਿਲਿਆ। ਉਹ ਮਿਸਤਰੀ ਲੱਗੇ ਜਾ ਤੇ ਮਿਸਤਰੀ ਨੂੰ ਪੁੱਛਦੇ ਆ ਕੰਮ ਦਾ। ਮਿਸਤਰੀ ਸਾਹਿਬ।
ਜੀ ਹਾਂਜੀ।
ਭਾਜੀ ਕੰਮ ਨਹੀਂ ਹੈਗਾ ਕੋਈ?
ਕੰਮ ਤੇ ਹੈਗਾ ਵਾ, ਲੈਂਟਰ ਪਾ ਲੇਗਾ?
ਉਹ ਲੈਂਟਰ ਪਾ ਲਾਂਗੇ, ਕਿਹੜੀ ਗੱਲ ਆ?
ਦਿਹਾੜੀ ਮਿਲੂਗੀ 800, ਲੈਂਟਰ ਪਰ ਇਕੱਲੇ ਨੇ ਪਾਉਣਾ ਹੀ ਓ।
ਉਹ ਜਾ ਭਰਾਵਾ, 800 ਕਿੰਨੀ ਗਰਮੀ ਪੈਣ ਡਈ ਆ, 1500 ਦੇ ਗਲੂਕੋਸ਼ਾਂ ਦੇ ਲੱਗ ਜਾਣਾ।
ਮਾੜੀ ਕਿਸਮਤ ਨੂੰ ਕੋਈ ਕੰਮ ਵੀ ਨਹੀਂ ਮਿਲਿਆ। ਚੱਲ ਇੱਥੇ 5 ਮਿੰਟ ਬਹਿ ਕੇ ਆਰਾਮ ਤੇ ਕਰੀਏ। ਰੱਬਾ, ਮਾੜੀ ਕਿਸਮਤ ਨੂੰ ਮੈਨੂੰ ਹੋਰ ਤੇ ਕੋਈ ਚੁੱਕਣ ਵਾਲਾ ਹੈ ਨਹੀਂ ਆ, ਤੂੰ ਹੀ ਚੁੱਕ ਲਾ।
ਆਖਿਰ ਕੀ ਦੇਖ ਲਿਆ ਕਰਮਾਂ ਦੇ ਮਾਰੇ ਨੇ? ਹੁਣ ਇਹਦੀ ਕਿਸਮਤ ਸਹੀ ਹੋਵੇਗੀ ਜਾਂ ਫਿਰ ਹੋਰ ਵੀ ਬੇੜਾ ਗਰਕ ਹੋ ਜੂ, ਇਹ ਤਾਂ ਰੱਬ ਹੀ ਜਾਣਦਾ। ਜੇ ਤੁਸੀਂ ਵੀ ਇਹ ਜਾਣਨਾ ਚਾਹੁੰਦੇ ਹੋ ਤਾਂ ਅਗਲਾ ਭਾਗ ਜ਼ਰੂਰ ਦੇਖਿਓ ਤੇ ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ।